ਨਮਸਤੇ ਦੋਸਤੋ, ਜੈ ਸ਼੍ਰੀ ਰਾਮ, ਜੈ ਹਿੰਦ। ਕਿੱਦਾਂ ਵੀਰ, ਸਾਰੇ ਠੀਕ ਠਾਕ ਨੇ? ਗੱਲ ਕਰਨੀ ਆ ਮੈਂ ਜਾਂ ਇੱਕ ਨੋਰਮਲ ਹਿੰਦੂ ਜਿਹੜਾ ਥੋੜਾ ਵਿਚਾਰ ਕਰ ਸਕਦਾ ਆ, ਸੋਚ ਸਕਦਾ ਆ, ਕਿਉਂ ਖਾਲਿਸਤਾਨ ਦੇ ਹੱਕ ਵਿੱਚ ਨਹੀਂ ਹੋ ਸਕਦਾ ਜਾਂ ਨਹੀਂ ਹੋਣਾ ਚਾਹੀਦਾ, ਇਸ ਤੇ ਗੱਲ ਕਰਨੀ ਆ। ਖਾਲਿਸਤਾਨ ਇੱਕ ਪਹਿਲੇ ਹੀ ਦੱਸ ਦਵਾਂ ਕਿ ਸਿੱਖਾਂ ਲਈ ਹੋਮਲੈਂਡ ਦੀ ਤਰ੍ਹਾਂ ਆ ਜਾਂ ਹੋਮਲੈਂਡ ਹੀ ਕਹਿ ਲਓ। ਸਿੱਖਾਂ ਨੂੰ ਹੈਗਾ ਆ ਕਿ ਉਹਨਾਂ ਕੋਲ ਕੋਈ ਹੋਮਲੈਂਡ ਨਹੀਂ ਹੈਗਾ। ਈਸਾਈਆਂ ਕੋਲ ਉਹਨਾਂ ਦੇ ਦੇਸ਼ ਆ, ਮੁਸਲਮਾਨਾਂ ਕੋਲ ਉਹਨਾਂ ਦੇ ਹੈਗੇ ਆ, ਹਿੰਦੂਆਂ ਕੋਲ ਹਿੰਦੁਸਤਾਨ ਹੈਗਾ ਵਾ। ਤੇ ਉਸੇ ਤਰ੍ਹਾਂ ਸਿੱਖਾਂ ਕੋਲ ਵੀ ਇੱਕ ਘਰ ਹੋਣਾ ਚਾਹੀਦਾ ਵਾ ਤੇ ਹੋਣਾ ਵੀ ਚਾਹੀਦਾ ਵਾ, ਇਹਦੇ 'ਚ ਕੋਈ ਦੋ ਰਾਏ ਨਹੀਂ। ਤੇ ਉਹ ਖਾਲਿਸਤਾਨ ਆ ਫਿਰ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੇ ਲਗਭਗ 50 ਸਾਲ ਰਾਜ ਕੀਤਾ ਸੀ। ਖਾਲਸਾ ਰਾਜ ਉਹਨਾਂ ਦੇ ਰਾਜ ਦਾ ਨਾਮ ਸੀਗਾ। ਤੇ ਉਹ ਫਿਰ ਉਸ ਤੋਂ ਬਾਅਦ ਗੋਰਿਆਂ ਨੇ ਟੇਕ ਓਵਰ ਕਰ ਲਿਆ ਤੇ ਸਾਨੂੰ ਇੰਡੀਪੈਂਡੈਂਸ ਮਿਲੀ ਉਸ ਤੋਂ ਬਾਅਦ, ਤੇ ਤੁਹਾਨੂੰ ਬਾਕੀ ਹਿਸਟਰੀ ਪਤਾ ਹੀ ਆ। ਖਾਲਿਸਤਾਨ ਕਿਉਂ ਨਹੀਂ ਹੋਣਾ ਚਾਹੀਦਾ ਹਿੰਦੂਆਂ ਲਈ, ਉਸ ਤੇ ਗੱਲ ਕਰਨੀ ਆ। ਆਹ ਦੱਸਦਾ ਮੈਂ ਕਿ ਸਿੱਖ ਜਿਹੜੀ ਚੀਜ਼ ਮੰਗਦੇ ਆ। ਸ਼ੁਰੂ ਕਰਦਾ ਹਾਂ ਮੈਂ, ਪਹਿਲੇ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਸ਼ੁਰੂ ਕਰਦਾ ਹਾਂ, ਛੋਟਾ ਐਗਜ਼ਾਮਪਲ ਹੋਊਗਾ। ਫਰਜ਼ ਕਰੋ ਕਿ ਕੱਲ ਨੂੰ ਆਹ ਜਿਹੜੇ ਸਰਸੇ ਵਾਲੇ ਹੈਗੇ ਆ ਪ੍ਰੇਮੀ, ਉਹਨਾਂ ਦੇ ਅੱਗੇ ਜਾ ਕੇ ਹੁਣ ਇਸ ਵਕਤ 50 ਲੱਖ ਦੇ ਲਾਗੇ ਛਾਗੇ ਫੋਲੋਅਰਸ ਹੈਗੇ ਆ। ਹੁਣ ਉਹਨਾਂ ਦੇ ਜਿਹੜਾ ਗੁਰੂ ਹੈਗਾ ਵਾ, ਉਹਨਾਂ ਦਾ ਜਿਹੜਾ ਪਿਤਾ ਜੀ ਹੈਗਾ ਵਾ, ਉਹਨੂੰ ਜੇਲ੍ਹ ਹੋ ਚੁੱਕੀ ਆ। ਜੇਲ੍ਹ ਹੋਈ ਆ ਬੀਜੇਪੀ ਦੀ ਸਰਕਾਰ ਵਿੱਚ, ਕਾਂਗਰਸ ਦੀ ਸਰਕਾਰ ਵਿੱਚ ਕਦੀ ਕੁਛ ਨਹੀਂ ਹੋਇਆ। ਤੇ ਉਹਨਾਂ ਨੂੰ ਹਰਮੰਦਰ ਸਾਹਿਬ ਵੱਲੋਂ ਮਾਫੀ ਵੀ ਦੇ ਦਿੱਤੀ ਗਈ ਸੀ। ਪਤਾ ਹੁਣ ਅੱਜ ਤੋਂ 50 ਸਾਲ ਬਾਅਦ ਜਦੋਂ ਉਹਨਾਂ ਕਰੋੜਾਂ ਫੋਲੋਅਰਸ ਹੋ ਜੂਗੇ, 50 ਲੱਖ ਤੋਂ ਅੱਗੇ ਹੁੰਦੇ ਹੁੰਦੇ ਕਰੋੜ, 2, 3, 4 ਕਰੋੜ ਹੋਊਗੇ ਮੁਲਕ ਵਿੱਚ ਜਾਂ ਮੁਲਕ ਤੋਂ ਬਾਹਰ, ਉਹ ਫਿਰ ਪਤਾ ਕੀ ਕਹੂਗੇ? ਉਹ ਕਹੂਗੇ ਕਿ ਸਾਡੇ ਨਾਲ ਹਿੰਦੂਵਾਦੀ ਤਾਕਤਾਂ ਨੇ ਬੜਾ ਜ਼ੁਲਮ ਕੀਤਾ, ਸਾਡੇ ਚੰਡੀਗੜ੍ਹ 'ਚ ਲੋਕੀ ਮਾਰੇ, ਸਾਡੇ ਗੁਰੂ ਜੀ ਨੂੰ ਜੇਲ੍ਹ 'ਚ ਥੋਪਿਆ ਕਿਉਂਕਿ ਉਹ ਸਾਡੇ ਗੁਰੂ ਜੀ ਤੋਂ ਡਰਦੇ ਸੀਗੇ। ਤੇ ਸਾਨੂੰ ਇੱਕ ਵੱਖਰੀ ਥਾਂ ਚਾਹੀਦੀ ਹੈ ਸਾਡੀ, ਕਿਉਂਕਿ ਸਾਡੀ ਫਿਲੋਸਫੀ ਵੱਖਰੀ ਆ, ਸਿੱਖਾਂ ਤੋਂ ਵੀ ਵੱਖਰੀ ਆ, ਹਿੰਦੂਆਂ ਤੋਂ ਵੀ ਵੱਖਰੀ ਆ, ਕਿਸੇ ਹੋਰ ਤੋਂ ਵੀ ਵੱਖਰੀ ਆ, ਕਿ ਅਸੀਂ ਆਪਣੇ ਆਹ ਵਾਲੇ ਗੁਰੂ ਨੂੰ ਮੰਨਦੇ ਆ ਜਾਂ ਜਿਹੜੇ ਉਹਨਾਂ ਦੇ ਪਿੱਛੇ ਚੱਲਦੇ ਆ ਉਹਨਾਂ ਨੂੰ ਮੰਨਦੇ ਆ। ਫਿਰ ਇੱਦਾਂ ਕੋਈ ਹੋਰ ਵੀ ਹੋਊਗਾ, ਬਾਬੇ ਕਿੰਨੇ ਹੀ ਹੈਗੇ ਆ। ਰਾਮਪਾਲ ਦੀ ਇੱਕ ਕਾਫੀ ਜ਼ਿਆਦਾ ਫੋਲੋਇੰਗ ਹੈਗੀ ਆ। ਤੇ ਕੁੱਲ ਮਿਲਾ ਕੇ ਇੱਦਾਂ ਹੋ ਜਾਣਾ ਵਾ ਕਿ ਜਿੰਨੇ ਵੀ ਲੋਕ ਹੈਗੇ ਆ ਨਾ, ਕੋਈ ਨਾ ਕੋਈ ਕਿਸੇ ਇੱਕ ਇੱਕ ਚੀਜ਼ ਨੂੰ ਮੰਨਦਾ ਵਾ। ਸਾਰਿਆਂ ਨੇ ਕਹਿਣਾ ਵਾ ਕਿ ਯਾਰ ਮੈਨੂੰ ਮੇਰਾ ਮੁਲਕ ਚਾਹੀਦਾ ਵੱਖਰਾ, ਮੈਨੂੰ ਮੇਰੀ ਥਾਂ ਵੱਖਰੀ ਚਾਹੀਦੀ, ਤੇ ਆਫ ਕੋਰਸ ਕਿ ਹਰੇਕ ਦੀ ਹੋਣੀ ਵੀ ਚਾਹੀਦੀ ਆ। ਫਿਰ ਹੌਲੀ ਹੌਲੀ ਇੱਦਾਂ ਹੋ ਜਾਣਾ, ਹਰੇਕ ਕੋਲ ਆਪਣਾ ਆਪਣਾ ਘਰ ਹੋ ਜਾਣਾ ਵਾ, ਹਰੇਕ ਧਰਮ ਵਾਲੇ ਕੋਲ, ਹੈ ਨਾ। ਇਹ 50 ਕਰੋੜ ਲੋਕੀ ਹੋ ਗਏ, 50 ਕਰੋੜ ਧਰਮ, 50 ਕਰੋੜ ਘਰ ਇੱਦਾਂ। ਚਲੋ ਸ਼ੁਰੂ ਕਰਦਾ ਵਾਂ ਮੈਂ ਕਿ ਹਿੰਦੂਆਂ ਦੇ ਲਈ ਕਿਉਂ ਹੱਕ ਦਾ ਨਹੀਂ ਹੈਗਾ। ਸਭ ਤੋਂ ਪਹਿਲਾਂ ਜਿਹੜਾ ਪੰਜਾਬੀ ਹਿੰਦੂ ਹੈਗਾ ਨਾ, ਪੰਜਾਬੀ ਹਿੰਦੂ ਆਪਣੀ ਆਇਡੈਂਟੀਟੀ ਖੋ ਚੁੱਕਾ ਵਾ, ਪੂਰੀ ਤਰ੍ਹਾਂ ਨਾਲ ਆਪਣੀ ਆਇਡੈਂਟੀਟੀ ਖੋ ਚੁੱਕਾ ਵਾ। ਸਾਡੇ ਪੰਜਾਬ ਵਿੱਚ ਸਾਡੇ ਸ਼੍ਰੀ ਕ੍ਰਿਸ਼ਨ ਜੀ ਦੀ ਚਰਨ ਛੋਹ ਹੋਈ ਆ। ਸਾਡਾ ਚਲੋ ਹੁਣ ਤਾਂ ਹਰਿਆਣਾ ਅਲੱਗ ਹੋ ਗਿਆ, ਪਰ ਪੰਜਾਬ ਹੀ ਗਿਣਿਆ ਜਾਂਦਾ ਸੀ ਪਹਿਲਾਂ। ਇੱਥੇ ਸਾਡੇ ਮਹਾਭਾਰਤ ਦਾ ਯੁੱਧ ਹੋਇਆ ਵਾ, ਇੱਥੇ ਬਹੁਤ ਚੀਜ਼ਾਂ ਹੋਈਆਂ ਹੋਊਗੀਆਂ। ਸਾਡੇ ਲਵ ਕੁਸ਼ ਇੱਥੇ ਵੱਡੇ ਹੋਏ ਆ, ਪਲੇ ਆ। ਲਾਹੌਰ ਜਿਹੜਾ ਹੈਗਾ ਵਾ ਸਾਡੇ ਲਵ ਕੁਸ਼ ਜੀ ਦੇ ਹੀ ਨਾਮ 'ਤੇ ਚੱਲਦਾ ਆ ਇੱਦਾਂ ਉਹਦਾ ਨਾਮ। ਅਤੇ ਵਾਲਮੀਕੀ ਜੀ ਨੇ ਇੱਥੇ ਰਮਾਇਣ ਲਿਖੀ ਆ। ਮਤਲਬ ਸਾਡਾ ਹਿੰਦੂਆਂ ਦਾ ਇਤਿਹਾਸ ਜੇ ਦੇਖਿਆ ਜਾਵੇ ਹਜ਼ਾਰਾਂ ਹਜ਼ਾਰਾਂ ਸਾਲ ਪੁਰਾਣਾ ਹੈਗਾ ਆ, ਜਿਹੜਾ ਕਿ ਪੰਜਾਬ ਦੀ ਧਰਤੀ ਨਾਲ ਜੁੜਿਆ ਹੋਇਆ ਵਾ। ਉਸ ਤੋਂ ਬਾਅਦ ਜੇ ਕਹਿ ਸਕੀਏ ਕਿ ਹਿੰਦੂ ਜਿਹੜੇ ਹੈਗੇ ਆ, ਪੰਜਾਬੀ ਹਿੰਦੂ, ਉਹ ਬਹੁਤ ਕਲੋਜ਼ ਹੈਗੇ ਆ ਆਪਣੀ ਇਸ ਜਨਮ ਭੂਮੀ ਦੇ ਰਿਲੀਜੀਅਸਲੀ ਅਤੇ ਉੱਦਾਂ ਵੀ, ਕਿਉਂਕਿ ਇੱਥੇ ਦੇ ਪੰਜਾਬੀਆਂ ਨੇ ਕੁਰਬਾਨੀਆਂ ਬਹੁਤ ਦਿੱਤੀਆਂ ਵਾ। ਚਲੋ ਜੇ ਆਜ਼ਾਦੀ ਹੁਣ ਹਰੇਕ ਨੂੰ ਚਾਹੀਦੀ ਆ ਅਤੇ ਆਜ਼ਾਦੀ ਦੀ ਗੱਲ ਕਰੀਏ ਹੁਣ ਫਿਰ ਪੰਜਾਬੀ ਹਿੰਦੂ ਦੀ ਕੋਈ ਆਇਡੈਂਟੀਟੀ ਨਹੀਂ ਰਹੀ, ਤਾਂ ਤੁਸੀਂ ਕਦੇ ਵੀ ਕਿਤੇ ਵੀ ਜਾਓਗੇ ਨਾ, ਤੁਸੀਂ ਕਹੋਗੇ ਮੈਂ ਪੰਜਾਬ ਤੋਂ ਹੈਗਾ ਵਾਂ, ਤੁਹਾਨੂੰ ਐਜ਼, ਚਾਹੇ ਤੁਸੀਂ ਮੁਸਲਮਾਨ ਹੋਵੋ ਚਾਹੇ ਈਸਾਈ ਹੋਵੋ, ਤੁਹਾਨੂੰ ਐਜ਼ ਸਿੱਖ ਦੇਖਿਆ ਜਾਊਗਾ। ਤੁਹਾਨੂੰ ਸਭ ਤੋਂ ਪਹਿਲੇ ਉਹ ਕਹੋਗੇ ਕਿੱਦਾਂ ਸਤਿ ਸ਼੍ਰੀ ਅਕਾਲ ਭਾਈ ਜੀ ਕੈਸੇ ਹੋ, ਇੱਦਾਂ। ਮਤਲਬ ਉਹ ਇੱਕ ਬਣ ਚੁੱਕੀ ਆ ਕਿ ਪੰਜਾਬੀ ਹਿੰਦੂ ਹੈਗਾ ਹੀ ਨਹੀਂ ਕੋਈ, ਚਾਹੇ ਜੋ ਮਰਜ਼ੀ ਹੋ ਜਾਵੇ। ਫਿਰ ਆਇਡੈਂਟੀਟੀ ਦੇ ਲਈ ਲੜਾਈ ਹੋ ਰਹੀ ਆ। ਆਹੀ ਚੀਜ਼ ਕਸ਼ਮੀਰ 'ਚ ਹੋ ਰਹੀ ਸੀਗੀ। ਕਸ਼ਮੀਰ 'ਚ ਅੱਜ ਦੀ ਡੇਟ 'ਚ ਕੋਈ ਹਿੰਦੂ ਨਹੀਂ ਬਚਿਆ, ਕਿਉਂਕਿ ਉੱਥੇ ਆਇਡੈਂਟੀਟੀ ਦੀ ਲੜਾਈ ਸੀਗੀ। ਅਤੇ ਆਹੀ ਚੀਜ਼ ਜੋ ਖਾਲਿਸਤਾਨ ਬਣ ਜਾਊਗਾ ਹੁਣ, ਜਿਹੜੇ ਵੀ ਚਾਹੇ ਪੰਨੂ ਆ ਚਾਹੇ ਹੋਰ ਕੋਈ ਜਿਹੜਾ ਕਿ ਇਸ ਚੀਜ਼ ਦੀ ਹਿਮਾਇਤ ਕਰਦਾ ਵਾ ਕਿ ਮੈਂ ਖਾਲਿਸਤਾਨ ਦੀ ਹਿਮਾਇਤ ਕਰਦਾ ਵਾਂ, ਖਾਲਿਸਤਾਨ ਕੋਈ ਸਿੱਖਾਂ ਦਾ ਘਰ ਨਹੀਂ ਹੈਗਾ, ਉਹ ਸਾਰੇ ਲੋਕਾਂ ਦਾ ਘਰ ਹੋਊਗਾ, ਜਿੱਥੇ ਸਾਰਿਆਂ ਨੂੰ ਇਨਸਾਫ ਪਸੰਦ ਲੋਕਾਂ ਦਾ ਘਰ ਹੋਊਗਾ। ਇਨਸਾਫ ਪਸੰਦ ਲੋਕਾਂ ਵਿੱਚ ਹਿੰਦੂ ਵੀ ਆਊਗੇ, ਉਹ ਸਿੱਖ ਵੀ ਆਊਗੇ, ਮੁਸਲਮਾਨ ਵੀ ਆਊਗੇ, ਈਸਾਈ ਵੀ ਆਊਗੇ। ਜਿਹੜਾ ਵੀ ਉੱਥੇ ਰਹਿਣਾ ਚਾਹਵੇ ਉਹ ਰਹਿ ਸਕਦਾ ਵਾ। ਪੰਜਾਬ ਹਰੇਕ ਪੰਜਾਬੀ ਦਾ ਹੈਗਾ ਵਾ, ਠੀਕ ਹੈ। ਹੁਣ ਸੋਚਣ ਵਾਲੀ ਗੱਲ ਆਹ ਆ ਜਿਹੜੀ ਕਿ ਮੈਨੂੰ ਸਭ ਤੋਂ ਪਹਿਲਾਂ ਕੰਫਿਊਜ਼ ਕਰਦੀ ਆ ਕਿ ਕੀ ਖਾਲਿਸਤਾਨ ਇੱਕ ਡੈਮੋਕ੍ਰੇਸੀ ਹੋਊਗੀ ਜਾਂ ਉੱਥੇ ਕਿਸੇ ਚੀਜ਼ ਦੀ ਡਿਕਟੇਟਰਸ਼ਿਪ ਹੋਊਗੀ? ਕਿਉਂਕਿ ਜੇ ਤਾਂ ਹੁਣ ਸਿੱਖ ਕਹਿੰਦੇ ਆ ਕਿ ਸਾਨੂੰ ਸਿੱਖ ਲੈਂਡ ਚਾਹੀਦਾ ਵਾ, ਤਾਂ ਫਿਰ ਉੱਥੇ ਸਿੱਖਾਂ ਦੀ ਹੀ ਜ਼ਿਆਦਾਤਰ ਉਹ ਹੋਊਗੀ ਕਿ ਤੇ ਉਸ ਤੋਂ ਬਾਅਦ ਜੇ ਅਸੀਂ ਕਹੀਏ ਕਿ ਜਿੱਦਾਂ ਸਾਡੇ ਵਾਂਗੂ ਆ ਕਿ ਜਿੱਦਾਂ ਲਿਬਰਲ ਜੇ ਜਾਂ ਕਿਸੇ ਵੀ ਤਰ੍ਹਾਂ ਨਾਲ ਹਰ ਇੱਕ ਧਰਮ ਨਿਰਪੱਖ ਹੋ ਕੇ ਗੱਲ ਕਰਨੀ, ਤਾਂ ਉਹ ਫਿਰ ਪੰਜਾਬ ਕਿਉਂ, ਇੰਡੀਆ ਹੀ ਹੈਗਾ ਵਾ, ਆਲਰੇਡੀ ਹੈਗਾ ਵਾ ਇੰਡੀਆ ਸਾਡੇ ਕੋਲ। ਤੇ ਚਲੋ ਉਹ ਵੀ ਅਸੀਂ ਅੱਗੇ ਡਿਸਕਸ ਕਰਦੇ ਹਾਂ। ਹੁਣ ਮੈਂ ਸ਼ੁਰੂ ਕਰਦਾ ਵਾਂ। ਮੈਂ ਕੁਛ ਪੁਆਇੰਟਸ ਬਣਾਏ ਸੀਗੇ ਕਿ ਸਵੇਰੇ ਸਵੇਰੇ ਹੀ ਆਪਣੀ ਸੋਚ ਤੋਂ, ਕੋਈ ਕਿਸੇ ਕਿਤਾਬ ਦਾ ਨਹੀਂ ਸਹਾਰਾ ਲਿੱਤਾ ਗਿਆ ਇੱਥੇ, ਕੋਈ ਕੁਛ ਨਹੀਂ, ਮੇਰੀ ਖੁਦ ਦੀ ਸੋਚ ਹੈ ਐਜ਼ ਹਿੰਦੂ ਜੇ ਮੈਂ ਉੱਥੇ ਰਹੂੰਗਾ, ਮੈਂ ਕੀ ਸੋਚਿਆ ਵਾ। ਕੀ ਇਸ ਦਾ ਮਤਲਬ ਇਹ ਸਮਝਿਆ ਏ ਕਿ ਖਾਲਿਸਤਾਨ ਇੱਕ ਲੋਕਤਾਂਤਰਿਕ ਮੁਲਕ ਹੋਵੇਗਾ ਜਾਂ ਇੱਕ ਧਰਮ ਨਿਰਪੱਖ ਦੇਸ਼ ਹੋਵੇਗਾ? ਕਿ ਉੱਥੇ ਜੇ ਹਰ ਧਰਮ ਦਾ ਆਦਰ ਹੋਊਗਾ ਤਾਂ ਕੀ ਹਿੰਦੂਆਂ ਨੂੰ ਉਹਨਾਂ ਦੇ ਕਰਵਾ ਚੌਥ ਰੱਖੇ ਦੇਣ ਜਾਣਗੇ? ਕਿ ਹਿੰਦੂਆਂ ਨੂੰ ਆਪਣੇ ਮੰਦਰਾਂ ਵਿੱਚ, ਜਿੱਦਾਂ ਗੁਰੂ ਜੀ ਮੂਰਤੀ ਪੂਜਾ ਦਾ ਵਿਰੋਧ ਕਰਦੇ ਆ, ਕੀ ਹਿੰਦੂ ਮੂਰਤੀ ਪੂਜਾ ਕਰ ਸਕੂਗੇ? ਕੀ ਹਿੰਦੂ ਤਿਲਕਧਾਰੀ ਹੋ ਸਕੂਗੇ? ਕੀ ਹਿੰਦੂ ਦੀ ਨਾਈ ਦੀ ਦੁਕਾਨ ਤੇ ਜਾ ਕੇ ਕੋਈ ਉਹਨਾਂ ਨੂੰ ਕੁੱਟੂਗਾ ਤਾਂ ਨਹੀਂ? ਕੁਛ ਇੱਦਾਂ ਦਾ ਤਾਂ ਨਹੀਂ ਹੋਊਗਾ ਕਿ ਕਿਸੇ ਜੇ ਹਿੰਦੂ ਨੇ ਕੋਈ ਵਰਤ ਰੱਖਿਆ ਵਾ ਆਪਣਾ, ਚਾਹੇ ਉਹ ਕਰਵਾ ਚੌਥ ਦਾ ਹੋਵੇ ਤੇ ਚਾਹੇ ਉਹ ਕਿਸੇ ਹੋਰ ਤਰ੍ਹਾਂ ਦਾ ਹੋਵੇ, ਕਿਸੇ ਉਹ ਜਗ੍ਹਾ ਤੇ ਜਾ ਕੇ ਜੇ ਤੋੜੂਗੇ ਕਿਤੇ ਉਹਨਾਂ ਨੂੰ ਪਖੰਡ ਤਾਂ ਨਹੀਂ ਕਿਹਾ ਜਾਊਗਾ, ਉਹਨਾਂ ਦਾ ਦਿਲ ਤਾਂ ਨਹੀਂ ਦੁਖਾਇਆ ਜਾਊਗਾ? ਤੇ ਜਦੋਂ ਕਿਸੇ ਭਾਰਤ ਵਿੱਚ, ਜੋ ਉਸ ਵੇਲੇ ਅਲੱਗ ਹੋ ਚੁੱਕਾ ਹੋਊਗਾ, ਕਿਸੇ ਸਿੱਖ ਤੇ ਕੋਈ ਜ਼ੁਲਮ ਹੋ ਗਿਆ ਜਾਂ ਅਣਹੋਣੀ ਹੋ ਗਈ, ਸਮਝ ਲਓ ਕਿਤੇ ਇਨ ਕੇਸ ਰੱਬ ਨਾ ਕਰੇ ਇੱਦਾਂ ਹੋਵੇ, ਕਿਸੇ ਗੁਰਦੁਆਰੇ ਤੇ ਕਿਸੇ ਨੇ ਅਟੈਕ ਕਰਤਾ, ਨਨਕਾਣਾ ਸਾਹਿਬ ਤੇ ਵੀ ਜਿੱਦਾਂ ਹੋ ਗਿਆ, ਚਾਹੇ ਛੋਟਾ ਅਟੈਕ ਹੋਇਆ ਵਾ ਪਰ ਹੋਇਆ ਵਾ, ਜਾਂ ਵੱਡਾ ਅਟੈਕ ਜਿੱਦਾਂ ਸਾਡੇ ਘੱਲੂਘਾਰੇ ਹੋਏ ਆ, ਕਿ ਕੁਛ ਵੀ ਹੋ ਗਿਆ, ਕਿ ਉੱਥੇ ਜਿਹੜਾ ਮਾਈਨੋਰਟੀ 'ਚ ਹਿੰਦੂ ਹੋਊਗਾ ਕਿ ਉਹ ਸੇਫ ਹੋਊਗਾ ਉਸ ਵੇਲੇ? ਆਹ ਚੀਜ਼ ਕਿਤੇ ਤਾਂ ਨਹੀਂ ਹੋਊਗੀ ਕਿ ਉਹਨਾਂ ਬੱਸਾਂ 'ਚੋਂ ਕੱਢ ਕੱਢ ਕੇ ਮਾਰਨਾ ਸ਼ੁਰੂ ਕਰ ਦਿੱਤਾ ਜਾਊਗਾ ਕਿ ਉੱਥੇ ਆਹ ਹੋ ਰਿਹਾ ਵਾ ਤਾਂ ਅਸੀਂ ਤੁਹਾਨੂੰ ਮਾਰਾਂਗੇ? ਤੇ ਸਿਰਫ ਕਿਸੇ ਨਾਈ ਨੂੰ ਇਸ ਕਰਕੇ ਮਾਰ ਤਾਂ ਨਹੀਂ ਦਿੱਤਾ ਜਾਊਗਾ ਕਿ ਉਹਦੀ ਜਿਹੜੀ ਆਈਡੀਓਲੋਜੀ ਹੈਗੀ ਆ ਉਹ ਬ੍ਰਾਹਮਣਵਾਦੀ ਹੈਗੀ ਆ, ਕਿਤੇ ਉਹ ਮਾਰ ਤਾਂ ਨਹੀਂ ਖਾਊਗਾ ਇਸ ਚੀਜ਼ ਲਈ? ਤੇ ਜਿੰਨਾ ਹਿੰਦੂਆਂ ਦੇ ਦਿਲ ਵਿੱਚ ਪਿਆਰ ਪੰਜਾਬੀ ਲਈ ਹੈਗਾ ਵਾ, ਉਨਾ ਹੀ ਹਿੰਦੂਆਂ ਦੇ ਦਿਲ ਵਿੱਚ ਪਿਆਰ ਹਿੰਦੀ ਲਈ ਵੀ ਹੈਗਾ ਵਾ, ਕਿਉਂਕਿ ਹਿੰਦੀ ਸੰਸਕ੍ਰਿਤ ਦੇ ਬਹੁਤ ਜ਼ਿਆਦਾ ਨਜ਼ਦੀਕ ਆ। ਕਿ ਜਿੱਦਾਂ ਇਸ ਵਕਤ ਪੰਜਾਬ ਵਿੱਚ ਕਿਹਾ ਜਾਂਦਾ ਵਾ, ਹਿੰਦੀ ਹਟਾਓ, ਪੰਜਾਬੀ ਲਿਆਓ, ਕੀ ਹਿੰਦੂਆਂ ਨੂੰ ਇੰਨੀ ਕੁ ਖੁੱਲ੍ਹ ਹੋਊਗੀ ਖਾਲਿਸਤਾਨ ਵਿੱਚ ਕਿ ਉਹ ਆਪਣੀ ਜਿਹੜੀ ਹਿੰਦੀ ਭਾਸ਼ਾ ਹੈ ਉਹਦੀ ਪ੍ਰੈਕਟਿਸ ਵੀ ਕਰ ਸਕਣ, ਉਹਦੇ 'ਚ ਗੱਲ ਕਰ ਸਕਣ?
ਸੋਚਣ ਵਾਲੀ ਇੱਕ ਹੈਗੀ ਆ ਕਿ ਸਾਨੂੰ ਸਾਡੇ ਖੁਦ ਦੇ ਹਾਲੇ ਜਿਹੜਾ ਤੁਸੀਂ ਹਿੰਦੁਸਤਾਨ ਕਹਿੰਦੇ ਹੋ ਕਿ ਉਹ ਹਿੰਦੂਆਂ ਦਾ ਦੇਸ਼ ਹੈ, ਉਹ ਦੇਸ਼ ਵਿੱਚ ਸਾਨੂੰ ਨਹੀਂ ਮੌਕਾ ਮਿਲ ਰਿਹਾ। ਸਾਨੂੰ ਕਿਹਾ ਜਾ ਰਿਹਾ ਵਾ ਕਿ ਤੁਸੀਂ ਜੇ ਹਿੰਦੀ ਪਸੰਦ ਕਰਦੇ ਹੋ ਤਾਂ ਤੁਸੀਂ RSS ਦੇ ਏਜੰਟ ਹੋ, ਤੁਸੀਂ ਗਾਲਾਂ ਕੱਢਦੇ ਆ ਗੰਦੀਆਂ ਗੰਦੀਆਂ ਕੁਛ ਹੈਗੇ ਹੋ। ਤਾਂ ਕੀ ਪਾਕਿਸਤਾਨ ਵਿੱਚ, ਉਹ ਸੋਰੀ, ਖਾਲਿਸਤਾਨ ਵਿੱਚ ਜਦੋਂ ਅਸੀਂ ਜਾਵਾਂਗੇ, ਉੱਥੇ ਸਾਨੂੰ ਆਹ ਪੜ੍ਹਨ ਦਿੱਤਾ ਜਾਊਗਾ, ਜਿੱਦਾਂ ਕਿਹਾ ਜਾਂਦਾ ਵਾ ਕਿ ਸਾਰਿਆਂ ਲਈ ਇੱਕ ਸਮਾਨ ਅਧਿਕਾਰ ਹੋਊਗੇ, ਵਧੀਆ ਹੋਊਗਾ ਇੱਦਾਂ, ਜਾਂ ਸਾਡੇ 'ਤੇ ਜ਼ਬਰਦਸਤੀ ਕੀਤੀ ਜਾਊਗੀ ਕਿ ਤੁਸੀਂ ਸਿਰਫ ਇੱਕੋ ਭਾਸ਼ਾ ਪੜ੍ਹਨੀ ਆ, ਆਹੀ ਭਾਸ਼ਾ ਪੜ੍ਹਨੀ ਆ ਜਿਹੜੀ ਕਿ ਹੁਣ ਤੋਂ ਹਿੰਦੂਆਂ ਨੇ ਅਡੋਪਟ ਕੀਤੀ ਸੀ 500 ਸਾਲ ਪਹਿਲਾਂ? ਕਿਤੇ ਇੱਦਾਂ ਤਾਂ ਨਹੀਂ, ਕਿਤੇ ਆਹ ਤਾਂ ਨਹੀਂ ਹੈਗਾ ਕਿ ਹਿੰਦੂਆਂ ਨੂੰ ਜਿਹੜੀ 500 ਸਾਲ ਤੋਂ ਪਹਿਲਾਂ ਦੀ ਭਾਸ਼ਾ ਜਿਹੜੀ ਉਹ ਬੋਲ ਰਹੇ ਸੀਗੇ, ਉਹ ਛੱਡਣੀ ਪਵੇ ਆਪਣੀ? ਇੱਕ ਚਲੋ ਉਹ ਤੋਂ ਅੱਗੇ ਗੱਲ ਕਰਦੇ ਹਾਂ। ਤੇ ਜੇ ਕੋਈ ਭਾਰਤੀ ਜਿੱਦਾਂ ਉਸ ਵੇਲੇ ਨਹੀਂ ਜਾਣਾ ਚਾਹੁੰਦਾ ਖਾਲਿਸਤਾਨ ਵਿੱਚ, ਕੀ ਉਹਨੂੰ ਫੇਰ ਸ਼ਰਨਾਰਥੀ ਬਣਨਾ ਪਊਗਾ? ਜਾਂ ਕੋਈ ਜਿਹੜੀ ਉਸ ਵੇਲੇ ਦੀ ਹੁਣ ਪੰਜਾਬ ਸਰਕਾਰ ਹੋਊਗੀ ਜਾਂ ਜਿੱਦਾਂ ਕੋਈ ਵੀ ਸਰਕਾਰ ਹੋਊਗੀ, ਉਹ ਵਿਚਕਾਰ ਕੋਈ ਐਗਰੀਮੈਂਟ ਕਰੂਗੀ ਆਪਸ ਵਿੱਚ? ਕਿਉਂਕਿ ਜਿਹੜਾ ਹੁਣ ਪੰਜਾਬੀ ਹਿੰਦੂ ਦਾ ਖਤਮ ਆ, ਪੰਜਾਬੀ ਹਿੰਦੂ ਦੀ ਕੋਈ ਆਇਡੈਂਟੀਟੀ ਹੈਗੀ ਨਹੀਂ। ਹੁਣ ਫਿਰ ਪੰਜਾਬੀ ਹਿੰਦੂ ਕਿੱਥੇ ਜਾ ਕੇ ਕਰੂਗਾ? ਕਿ ਫਿਰ ਉਹ ਜਿੱਦਾਂ ਹੁਣ ਕੈਂਪਾਂ ਵਿੱਚ ਰਹੂਗਾ ਇੱਥੇ, ਚਾਹੇ ਵਿਚਾਰਾ ਚੰਗੇ ਕੰਮ ਕੁੰਮ ਕਰਦਾ ਹੋਵੇ ਤੇ ਬਾਅਦ ਵਿੱਚ ਉੱਥੇ ਕੈਂਪਾਂ 'ਚ ਉਹਨੂੰ ਰਹਿਣਾ ਪਵੇ, ਕਿਉਂਕਿ ਸਿਰਫ ਇਸ ਕਰਕੇ ਕਿ ਸਿੱਖਾਂ ਦੇ ਹੱਥ ਵਿੱਚ ਉਹਦੀ ਕਿਸਮਤ ਆ, ਉਹਦੇ ਰੈਫਰੈਂਡਮ ਵਿੱਚ ਉਹਦੀ ਕਿਸਮਤ ਆ। ਸਵਾਲ ਹੈਗਾ ਵਾ, ਵਾਜਬ ਆ। ਉਸ ਤੋਂ ਬਾਅਦ ਅੱਗੇ ਕਰਦੇ ਆ, ਕਸ਼ਮੀਰ ਵਿੱਚ, ਪਾਕਿਸਤਾਨ ਵਿੱਚ, ਪੰਜਾਬ ਵਿੱਚ ਜੋ ਹਿੰਦੂਆਂ ਨਾਲ ਹੋਇਆ ਵਾ, ਆਹ ਕੋਈ ਵੀ ਨਹੀਂ ਭੁੱਲ ਸਕਦਾ। ਦਿੱਲੀ ਵਿੱਚ ਜੋ ਸਿੱਖਾਂ ਨਾਲ ਹੋਇਆ ਵਾ, ਉਹ ਖਾਲਿਸਤਾਨ ਦਾ ਇਸ਼ੂ ਆ ਕਿ ਉਹ ਖਾਲਿਸਤਾਨ ਕਿਉਂ ਬਣਨਾ ਚਾਹੀਦਾ ਉਹਦੇ 'ਤੇ ਆ, ਪਰ ਕਿਉਂ ਨਹੀਂ ਬਣਨਾ ਚਾਹੀਦਾ ਮੈਂ ਤੇ ਗੱਲ ਕਰਦਾ ਪਿਆ ਵਾਂ। ਹਿੰਦੂ ਪੰਜਾਬ 'ਚ ਮਰੇ ਆ, ਹਿੰਦੂਆਂ ਨੇ ਕਦੀ ਹਥਿਆਰ ਨਹੀਂ ਚੱਕਿਆ। ਹਿੰਦੂ ਕਸ਼ਮੀਰ 'ਚੋਂ ਕੱਢੇ ਗਏ ਆ, ਮਾਰੇ ਗਏ ਆ, ਰੇਪ ਹੋਇਆ ਉਹਨਾਂ ਨਾਲ, ਉਹਨਾਂ ਨੇ ਕਦੀ ਵੀ ਹਥਿਆਰ ਨਹੀਂ ਚੱਕਿਆ। ਹਿੰਦੂ ਪਾਕਿਸਤਾਨ ਵਿੱਚੋਂ ਖਤਮ ਹੋ ਗਏ, ਉਹਨਾਂ ਨੇ ਕਦੀ ਹਥਿਆਰ ਨਹੀਂ ਚੱਕਿਆ। ਤੇ ਕੀ ਆਹ ਸੋਚ ਸਕਦੇ ਹਾਂ ਅਸੀਂ ਕਿ ਜਿਹੜਾ ਹਿੰਦੂ ਹੈਗਾ ਵਾ ਉਹ ਹਥਿਆਰ ਨਹੀਂ ਚੱਕਦਾ ਤੇ ਆਹ ਉਹਦੀ ਕਮਜ਼ੋਰੀ ਹੈਗੀ ਆ ਤੇ ਉਹ ਚੰਗਾ ਇਨਸਾਨ ਹੈਗਾ ਵਾ ਤੇ ਉਹਨੂੰ ਇਸ ਕਰਕੇ ਹਰ ਥਾਂ ਤੋਂ ਹੀ ਠੋਕਰ ਮਿਲੂਗੀ? ਤੁਸੀਂ ਸੋਚਿਓ ਇਸ ਚੀਜ਼ 'ਤੇ ਕਿ ਹਿੰਦੂਆਂ ਨੂੰ ਅਹਿਸਾਸ ਤਾਂ ਨਹੀਂ ਕਰਵਾਇਆ ਜਾਊਗਾ ਕਿ ਉਹ ਕਾਇਰ ਹੈਗਾ ਵਾ, ਕਿ ਉਹ ਆਪਣੀਆਂ ਔਰਤਾਂ ਟਕੇ ਟਕੇ 'ਤੇ ਵਿਕਵਾਉਂਦਾ ਸੀਗਾ, ਕਿਤੇ ਫੇਰ ਤਾਂ ਨਹੀਂ ਜਿੱਦਾਂ ਤੁਸੀਂ ਅੱਜ ਹਰ ਇੱਕ ਕੋਈ ਬੰਦਾ ਹਿੰਦੂਆਂ ਨੂੰ ਉਸੇ ਜਾ ਕੇ ਗਜਨੀ ਦੇ ਬਾਜ਼ਾਰ ਵਿੱਚ ਖੜ੍ਹਾ ਕਰ ਦਿੰਦਾ ਵਾ, ਹਰ ਇੱਕ ਮਿੰਟ, ਹਰ ਇੱਕ ਸਕਿੰਟ, ਕਿ ਹਿੰਦੂਓ ਤੁਹਾਡੀ ਤਾਂ ਜਨਾਨੀਆਂ ਟਕੇ ਟਕੇ 'ਤੇ ਵਿਕਦੀਆਂ ਸੀਗੀਆਂ, ਅਸੀਂ ਛੁਡਾ ਕੇ ਲੈ ਕੇ ਆਏ ਹਾਂ, ਤੁਹਾਡੀ ਤਾਂ ਇੰਨੀ ਹਿੰਮਤ ਹੀ ਨਹੀਂ ਸੀਗੀ। ਕਿਆ ਤਾਂ ਨਹੀਂ ਹੋਊਗਾ ਕਿ ਫੇਰ ਤਾਂ ਨਹੀਂ ਕਿਤੇ ਅਸੀਂ ਲੋਕ ਉਹੀ ਗਜਨੀ ਦੇ ਮੈਦਾਨਾਂ ਵਿੱਚ ਜਾਂ ਬਾਜ਼ਾਰਾਂ ਵਿੱਚ ਜਾ ਕੇ ਖੜ੍ਹੇ ਹੋਵਾਂਗੇ, ਜਿੱਥੇ ਕਿ ਗਜਨੀ ਨੇ ਤਾਂ ਸ਼ਾਇਦ ਇੱਕ ਦੋ ਵਾਰ, ਤਿੰਨ ਵਾਰ ਸਾਡੀਆਂ ਔਰਤਾਂ ਦੀ ਇੱਜ਼ਤ ਲੁੱਟੀ ਹੋਵੇ, ਅਤੇ ਤੁਹਾਡੇ ਵੱਲੋਂ ਹਰ ਇੱਕ ਦਿਨ ਉਹਨਾਂ ਦੀ ਇੱਜ਼ਤ 'ਤੇ ਹੱਥ ਪਾਇਆ ਜਾਂਦਾ ਵਾ, ਕਿ ਸਾਨੂੰ ਅਹਿਸਾਸ ਕਰਾਇਆ ਜਾਂਦਾ ਵਾ ਕਿ ਤੁਹਾਡੀਆਂ ਇੱਜ਼ਤਾਂ, ਤੁਹਾਡੀਆਂ ਜਨਾਨੀਆਂ ਅਸੀਂ ਬਚਾਈਆਂ। ਜਿੱਦਾਂ ਜਦੋਂ ਕੋਈ ਆਹ ਗੱਲ ਬੋਲਦਾ ਵਾ ਨਾ, ਮੈਂ ਸੀਰੀਅਸਲੀ ਹਾਲੇ ਮੇਰੀਆਂ ਅੱਖਾਂ ਦੇਖੋ ਤੁਸੀਂ, ਮੈਂ ਚੱਜ ਨਾਲ ਸੁੱਤਾ ਨਹੀਂ ਹੈਗਾ। ਕੱਲ੍ਹ ਰਾਤ ਜਦੋਂ ਮੈਂ ਲਿਖਦਾ ਪਿਆ ਸੀ ਨਾ, ਮੈਂ ਉਹੀ ਸੋਚਿਆ ਨਾ, ਮੈਂ ਕਿਹਾ ਇਹ ਕਰਾਂ ਕੀ ਮੈਂ, ਇੱਦਾਂ ਨਾ ਇੱਦਾਂ ਦੀਆਂ ਚੀਜ਼ਾਂ ਬੋਲਦੇ ਆ ਕਿ ਉਹ ਫਿਰ ਬੰਦਾ ਸੋਚਦਾ ਯਾਰ ਕਿ ਸੱਚੀ ਕਿ ਇੰਨੇ ਕਾਇਰ ਸੀਗੇ ਅਸੀਂ। ਸਕੂਲਾਂ ਵਿੱਚ ਹੁਣ ਇਸ ਵਕਤ ਤੁਸੀਂ ਪਾਕਿਸਤਾਨ ਦੇ ਦੇਖੋਗੇ, ਉੱਥੇ ਦੇ ਸਕੂਲਾਂ ਵਿੱਚ ਅਲੱਗ ਹਿਸਟਰੀ ਪੜ੍ਹਾਈ ਜਾ ਰਹੀ ਆ, ਜਿਹੜੀ ਕਿ ਹਿਸਟਰੀ ਬਿਲਕੁਲ ਅਲੱਗ ਆ। ਹੁਣ ਦੇ ਹਿੰਦੂ ਰਾਜਿਆਂ ਨੂੰ ਵਿਲਨ ਦਿਖਾਇਆ ਜਾ ਰਿਹਾ ਵਾ ਕਿ ਜਿਹੜਾ ਹੁਣ ਖਾਲਿਸਤਾਨ ਦੇ ਸਕੂਲ ਹੋਊਗੇ ਕਿ ਉਹਨਾਂ 'ਚ ਵੀ ਆਹ ਕੀਤਾ ਜਾਊਗਾ, ਜਿੱਦਾਂ ਹੁਣ ਦਿਖਾਇਆ ਜਾਂਦਾ ਵਾ, ਦਿਖਾਇਆ ਜਾਊਗਾ ਕਿ ਜਿਹੜਾ ਹਿੰਦੂ ਸੀਗਾ ਉਹ ਕਾਇਰ ਸੀਗਾ ਅਤੇ ਸਿਰਫ ਸਿੱਖਾਂ ਦੇ ਕਰਕੇ ਹੀ ਉਹਦੀ ਹੋਂਦ ਬਚੀ ਆ। ਬਾਕੀ ਚਾਹੇ ਮਹਾਰਾਣਾ ਪ੍ਰਤਾਪ ਹੋਣ, ਸ਼ਿਵਾਜੀ ਹੋਣ, ਛਤਰਸਾਲ ਹੋਣ, ਚਾਹੇ ਮਰਾਠੇ ਹੋਣ, ਉਹ ਸਾਰੇ ਦੇ ਸਾਰੇ ਕਾਇਰ ਸੀਗੇ। ਉਹ ਆਪਣੀ ਜਨਾਨੀਆਂ ਤੱਕ ਦੀ ਰੱਖਿਆ ਨਹੀਂ ਕਰ ਸਕੇ ਅਤੇ ਉਹਨਾਂ ਦੀਆਂ ਜਨਾਨੀਆਂ ਵਿਕਦੀਆਂ ਸੀਗੀਆਂ। ਆਹ ਚੀਜ਼ਾਂ ਪੜ੍ਹਾਈਆਂ ਜਾਊਗੀਆਂ ਅਤੇ ਉੱਥੇ ਹਰ ਇੱਕ ਹਿੰਦੂ ਬੱਚਾ ਜਿਹੜਾ ਕਿ ਬਚਪਨ ਤੋਂ ਉਹ ਚੀਜ਼ ਪੜ੍ਹੂਗਾ ਅਤੇ ਉਹਦਾ ਜਿਹੜਾ ਆਤਮ ਸਨਮਾਨ ਆ, ਉਹਦੇ ਜਿਹੜਾ ਕੋਨਫੀਡੈਂਸ ਹੈਗਾ, ਉਹਨੂੰ ਮਾਰਿਆ ਜਾਊਗਾ ਬਚਪਨ ਤੋਂ ਹੀ। ਆਹ ਹੋਊਗਾ ਕਿ ਨਹੀਂ ਹੋਊਗਾ? ਅਤੇ ਅੱਜ ਪੰਜਾਬ ਵਿੱਚ, ਸਾਡੇ ਇਸ ਵਕਤ ਖਾਸ ਪੰਜਾਬ ਵਿੱਚ ਰੱਖੜੀ, ਦੀਵਾਲੀ, ਹੋਲੀ, ਹਰ ਇੱਕ ਚੀਜ਼, ਹਿੰਦੂਆਂ ਦਾ ਹਰ ਇੱਕ ਤਿਉਹਾਰ ਕਿਹਾ ਜਾਂਦਾ ਵਾ ਕਿ ਆਹ ਪਖੰਡ ਆ, ਇਹਨੂੰ ਨਾ ਮਨਾਓ, ਇਹਦਾ ਬਾਈਕਾਟ ਕਰੋ। ਕੱਲ੍ਹ ਮਨਾ ਲਓ, ਪਰਸੋਂ ਮਨਾ ਲਓ, ਚੌਥ ਮਨਾ ਲਓ, ਕਿਸੇ ਹੋਰ ਦਿਨ ਰੱਖ ਲਓ, ਪਰ ਅੱਜ ਦਿਨ ਨਾ ਮਨਾਓ, ਕਿਉਂਕਿ ਹਿੰਦੂਆਂ ਦਾ ਤਿਉਹਾਰ ਆ। ਕਰਵਾ ਚੌਥ ਪਖੰਡ ਆ, ਹਰ ਚੀਜ਼ ਪਖੰਡ ਆ। ਕਿ ਉੱਥੇ ਇੰਨੀ ਖੁੱਲ੍ਹ ਹੋਊਗੀ ਹਿੰਦੂਆਂ ਨੂੰ ਕਿ ਉਹ ਆਪਣੇ ਐਟਲੀਸਟ ਤਿਉਹਾਰ ਮਨਾ ਸਕਣ? ਚਲੋ ਤਿਉਹਾਰ ਤਾਂ ਮਨਾ ਸਕਣ, ਕੀ ਹਿੰਦੂਆਂ ਨੂੰ ਇੰਨੀ ਕੁ ਖੁੱਲ੍ਹ ਹੋਊਗੀ ਕਿ ਉਹ ਜਦੋਂ ਉਹਨਾਂ ਦਾ ਵਿਆਹ ਹੋਵੇ ਤਾਂ ਕੋਈ ਬੰਦਾ ਉਹਨਾਂ ਨੂੰ ਆ ਕੇ ਆਹ ਨਾ ਕਹੇ ਕਿ ਤੁਸੀਂ ਆਪਣੇ ਵਿਆਹ 'ਚ ਸਿਰਫ 14 ਬੰਦੇ ਲੈ ਕੇ ਜਾਓਗੇ, 11 ਬੰਦੇ ਲੈ ਕੇ ਜਾਓਗੇ, ਜ਼ਿਆਦਾ ਬੰਦੇ ਨਹੀਂ ਲੈ ਕੇ ਜਾਓਗੇ, ਤੁਸੀਂ ਡੀਜੇ ਨਹੀਂ ਲਾ ਸਕਦੇ, ਤੁਸੀਂ ਗਾਣੇ 'ਤੇ ਕਿਸੇ ਦੇ ਨੱਚ ਨਹੀਂ ਸਕਦੇ, ਕਿਉਂਕਿ ਆਹ ਸਾਡੇ ਧਰਮ ਦੇ ਖਿਲਾਫ ਹੈਗਾ ਵਾ ਅਤੇ ਆਹ ਸਾਡਾ ਦੇਸ਼ ਆ, ਸਿੱਖਾਂ ਦਾ ਦੇਸ਼ ਆ ਜਾਂ ਕਿਸੇ ਜਿੱਦਾਂ ਇੱਕ ਮਜ਼ਹਬ ਦਾ ਦੇਸ਼ ਆ, ਆਹ ਧਰਮ ਨਿਰਪੱਖ ਨਹੀਂ ਹੈਗਾ ਅਤੇ ਤੁਸੀਂ ਇੱਥੇ ਕਿਉਂ ਆਏ ਹੋ? ਇੱਦਾਂ ਤਾਂ ਨਹੀਂ ਕਿਹਾ ਜਾਊਗਾ।
ਜਦੋਂ ਸਾਨੂੰ ਕਿਹਾ ਜਾਂਦਾ ਵਾ ਕਿ ਅਸੀਂ ਆਹ ਇੱਕ ਮੁਲਕ ਬਣਾਉਣਾ ਸਾਰਿਆਂ ਦੇ ਲਈ, ਸਿੱਖ ਹੋਮਲੈਂਡ ਬਣਾਉਣਾ ਵਾ, ਪਰ ਬਣਾਉਣਾ ਪੰਜਾਬ 'ਚ ਆ, ਤੇ ਕਸ਼ਮੀਰ 'ਚ ਕਹਿੰਦੇ ਆ ਕਿ ਰਾਏਸ਼ੁਮਾਰੀ ਕਰਾ ਦਿਓ। ਹਾਂਜੀ, ਕਸ਼ਮੀਰ 'ਚ ਕਹਿੰਦੇ ਆ ਕਿ ਰਾਏਸ਼ੁਮਾਰੀ ਕਰਾ ਦਿਓ ਤੇ ਕਸ਼ਮੀਰੀਆਂ ਨੂੰ ਉਹਨਾਂ ਦਾ ਹੱਕ ਦੇ ਦਿਓ, ਪਰ ਕੋਈ ਆਹ ਨਹੀਂ ਕਹਿੰਦਾ ਕਿ ਕਸ਼ਮੀਰ 'ਚ ਸਿਰਫ ਮੁਸਲਮਾਨਾਂ ਦੀ ਰਾਏਸ਼ੁਮਾਰੀ ਕਰਾਓ, ਉੱਥੇ ਦੇ ਪੰਡਤਾਂ ਦੀ ਵੀ ਰਾਏਸ਼ੁਮਾਰੀ ਹੋਊਗੀ, ਸਾਰਾ ਕੁਛ ਹੋਊਗਾ। ਪਰ ਜਦੋਂ ਪੰਜਾਬ ਦੀ ਗੱਲ ਆਉਂਦੀ ਆ, ਪੰਜਾਬ ਦਾ ਭਵਿੱਖ ਸਿਰਫ ਸਿੱਖ ਹੀ ਕਿਉਂ ਤੈਅ ਕਰੂਗੇ? ਜੇ ਉਸਦਾ ਸਿਰਫ ਇੰਨਾ ਕੁ ਕਾਰਨ ਹੈਗਾ ਵਾ ਕਿ ਖਾਲਸਾ ਰਾਜ 50 ਸਾਲ ਲਈ ਸੀਗਾ, ਤਾਂ ਉਹ ਤੋਂ ਜੇ ਅਸੀਂ ਪਹਿਲੇ ਚੱਲ ਜਾਈਏ ਤਾਂ ਹਿੰਦੂਆਂ ਦਾ ਰਾਜ ਹਜ਼ਾਰਾਂ ਸਾਲ ਰਿਹਾ ਹੋਊਗਾ, ਮੁਗਲਾਂ ਦਾ ਰਾਜ ਉਹ ਤੋਂ ਜ਼ਿਆਦਾ ਮੁਸਲਮਾਨਾਂ ਦਾ ਰਿਹਾ ਹੋਊਗਾ, ਗੋਰਿਆਂ ਦਾ ਵੀ ਲਗਭਗ 100-150 ਸਾਲ ਰਿਹਾ ਵਾ, ਅਤੇ ਉਹ ਸਾਰਿਆਂ ਦਾ ਹੀ ਖਾਲਸਾ ਰਾਜ ਤੋਂ ਜ਼ਿਆਦਾ ਆ। ਅਤੇ ਫਿਰ ਉਹ ਤਾਂ ਹਰ ਕੋਈ ਆਪਣਾ ਕਲੇਮ ਕਰਨ ਲੱਗ ਪਊਗਾ। ਅਤੇ ਨਾ ਇਤਿਹਾਸ ਵਿੱਚ ਜਦੋਂ ਵੀ ਕੋਈ ਫਤਿਹ ਕਰਦਾ ਸੀਗਾ ਨਾ ਸਾਡੇ ਨੂੰ, ਸਭ ਤੋਂ ਪਹਿਲਾਂ ਦਿੱਲੀ ਨੂੰ ਫਤਿਹ ਕਰਦਾ ਸੀਗਾ, ਕੋਸ਼ਿਸ਼ ਕਰਦਾ ਸੀ ਕਿ ਦਿੱਲੀ ਫਤਿਹ ਹੋ ਜਾਵੇ, ਦਿੱਲੀ ਫਤਿਹ ਤਾਂ ਸਾਰਾ ਮੁਲਕ ਫਤਿਹ, ਆਹੀ ਕਿਹਾ ਜਾਂਦਾ ਸੀਗਾ। ਪਰ ਹੁਣ ਜਦੋਂ ਸਾਡੇ ਆਹ ਖਾਲਿਸਤਾਨ ਦਾ ਇਸ਼ੂ ਹੋਊਗਾ ਕਿ ਲਾਹੌਰ, ਜਿਹੜਾ ਕਿ ਸਾਡੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਸੀਗੀ, ਕੈਪੀਟਲ ਸੀਗੀ, ਕਿ ਉੱਥੇ ਜਾ ਕੇ ਕੋਈ ਗੱਲ ਕਰੂਗਾ ਖਾਲਿਸਤਾਨ ਦੀ? ਸ਼ੁਰੂਆਤ ਤਾਂ ਉੱਥੋਂ ਹੋਣੀ ਚਾਹੀਦੀ ਆ। ਜਾਂ ਸਿਰਫ ਇੱਕ ਬਾਇਸਡ ਚੀਜ਼ ਆ ਕਿ ਇੱਕ ਪੱਖਵਾਦੀ ਚੀਜ਼ ਆ ਕਿ ਅਸੀਂ ਸਿਰਫ ਜਿਹੜਾ ਹਿੰਦੂਆਂ ਦੀ ਚੀਜ਼ ਆ ਉਹ ਖੋਹਣੀ ਆ ਅਸੀਂ, ਬਾਕੀ ਅਸੀਂ ਕੋਈ ਨਹੀਂ, ਸਾਨੂੰ ਬਾਕੀ ਪੰਜਾਬ ਨਾਲ ਕੁਛ ਲੈਣਾ ਦੇਣਾ ਨਹੀਂ, ਉੱਥੇ ਉਹ ਖੁਸ਼ ਰਹਿਣ, ਜਿਹੜੇ ਹਿੰਦੂ ਆ ਉਹਨਾਂ ਤੋਂ ਅਸੀਂ ਖੋਹਣਾ ਆ। ਕਿਤੇ ਆਹ ਤਾਂ ਨਹੀਂ ਜਿਹੜੀ ਅੱਜ ਦੀ ਪੋਲੀਟਿਕਸ ਉਹਦੀ ਗੱਲ ਕਰਦਾ ਪਿਆ ਮੈਂ। ਉਹ ਇਸ ਚੀਜ਼ ਦਾ ਜਵਾਬ ਜੇ ਹੋਊਗਾ ਦੇ ਦਿਓ। ਅਤੇ ਜੇ ਕੱਲ੍ਹ ਨੂੰ ਰਾਏਸ਼ੁਮਾਰੀ 2020 ਤੋਂ ਬਾਅਦ ਪੰਜਾਬ 'ਚ ਇੱਕ ਚੀਜ਼ ਤਾਂ ਜ਼ਰੂਰ ਹੋਣੀ ਆ, ਹਿੰਦੂਆਂ ਦੇ ਦਿਲਾਂ ਵਿੱਚ ਜੇ ਕਿਸੇ ਵੀ ਸਿੱਖਾਂ ਨੇ ਇੱਦਾਂ ਕੀਤਾ ਤਾਂ ਦਿਲ ਵਿੱਚ ਆ ਜਾਣੀ ਹੈ ਕਿ ਆਹ ਸਾਡੇ ਨਾਲ ਗਲਤ ਕਰਦੇ ਪਏ ਆ, ਕਿ ਸਾਨੂੰ ਜਿਹੜਾ ਸਾਡਾ ਹੱਕ ਹੈ ਉਹ ਨਹੀਂ ਦੇ ਰਹੇ, ਤਾਂ ਕਿ ਇੱਥੇ ਲੜਾਈ ਝਗੜਾ ਹੋ ਸਕਦਾ ਕਿ ਨਹੀਂ ਹੋ ਸਕਦਾ ਹਿੰਦੂ ਸਿੱਖਾਂ ਦਾ? ਕੌਣ ਜ਼ਿੰਮੇਵਾਰ ਹੋਊਗਾ ਇਸ ਚੀਜ਼ ਦਾ? ਅਸੀਂ ਇੱਕ ਪਾਸੇ ਕਹਿੰਦੇ ਸੀ ਪਿਆਰ ਫੈਲਾਉਣਾ ਆ, ਅਤੇ ਉੱਥੇ ਫਿਰ ਪਿਆਰ ਕਿੰਨਾ ਕੁ ਰਹਿ ਜਾਊਗਾ? ਅਤੇ ਖਾਲਿਸਤਾਨ ਵਿੱਚ ਧਰਮ ਨੂੰ ਸਭ ਤੋਂ ਜ਼ਿਆਦਾ ਤਵੱਜੋ ਦਿੱਤੀ ਜਾਊਗੀ ਕਿ ਸੰਵਿਧਾਨ ਨੂੰ ਸਭ ਤੋਂ ਜ਼ਿਆਦਾ ਤਵੱਜੋ ਦਿੱਤੀ ਜਾਊਗੀ? ਕਿਉਂਕਿ ਜਿਹੜਾ ਧਰਮ ਹੈਗਾ ਵਾ, ਜਿਹੜਾ ਹੁਣ ਇੰਡੀਆ ਵਾ, ਇੰਡੀਆ ਵਿੱਚ ਧਰਮ ਸੰਵਿਧਾਨ ਦੇ ਅੰਡਰ ਆਉਂਦਾ ਵਾ। ਜੇ ਅਸੀਂ ਕਹਿ ਦੇਵਾਂਗੇ ਨਾ ਅਸੀਂ ਧਰਮ ਨੂੰ ਤਵੱਜੋ ਦਿੰਦੇ ਹਾਂ, ਇਹਦਾ ਮਤਲਬ ਆਹ ਹੈਗਾ ਵਾ ਕਿ 50 ਧਰਮ ਹੈਗੇ ਆ ਜੇ, ਹਰ ਕੋਈ ਆਪਣੇ ਧਰਮ ਨੂੰ ਤਵੱਜੋ ਦੇ ਰਿਹਾ ਵਾ, ਮਤਲਬ ਕਿ ਕੋਈ ਇੱਕ ਦੂਜੇ ਦੀ ਸੁਣ ਨਹੀਂ ਰਿਹਾ ਅਸਲ 'ਚ।
ਪਰ ਕੌਂਸਟੀਟਿਊਸ਼ਨ ਬਣਾਇਆ ਗਿਆ ਫਿਰ, ਕਿਉਂਕਿ ਫਿਰ ਕਿਹਾ ਗਿਆ ਧਰਮ ਸਾਰੇ ਕੌਂਸਟੀਟਿਊਸ਼ਨ ਦੇ ਅੰਦਰ ਆਊਗੇ। ਕੌਂਸਟੀਟਿਊਸ਼ਨ ਕਹੂਗਾ ਕਿ ਤੁਸੀਂ ਆਹ ਧਰਮ ਮੰਨ ਸਕਦੇ ਹੋ ਤੇ ਆਹ ਧਰਮ ਦੇ ਆਹ ਵਾਲੀ ਆਲੀ ਚੀਜ਼ ਫੋਲੋ ਕਰ ਸਕਦੇ ਹੋ। ਧਰਮ ਦੇ ਆਧਾਰ ਜਿਹੜੇ ਹੈਗੇ ਆ ਕੌਂਸਟੀਟਿਊਸ਼ਨ ਤੈਅ ਕਰ ਦੂਗਾ। ਜੇ ਇੱਦਾਂ ਹੋਊਗਾ ਉੱਥੇ ਤਾਂ ਤਾਂ ਠੀਕ ਹੈਗਾ ਆ, ਪਰ ਫਿਰ ਜੇ ਇੱਦਾਂ ਹੀ ਹੋਣਾ ਵਾ ਤਾਂ ਫਿਰ ਇੰਡੀਆ ਕਿਉਂ ਨਹੀਂ? ਫਿਰ ਇੰਡੀਆ ਵਿੱਚ ਵੀ ਸੇਮ ਚੀਜ਼ ਹੋ ਰਹੀ ਆ। ਜੇ ਉੱਥੇ ਇੱਕ ਸਿਰਫ ਸਿੱਖੀਜ਼ਮ ਨੂੰ ਤਵੱਜੋ ਦਾ ਜ਼ਿਆਦਾ ਦਿੱਤੀ ਜਾਊਗੀ ਤਾਂ ਫਿਰ ਆਹ ਵੀ ਗੱਲ ਹੈਗੀ ਆ ਕਿ ਆਹ ਧੱਕਾ ਨਹੀਂ? ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਅਸੀਂ ਸਾਰਿਆਂ ਨਾਲ ਹੀ ਬਰਾਬਰ ਦਾ ਵਿਵਹਾਰ ਕਰਾਂਗੇ ਤੇ ਫਿਰ ਦੂਜੇ ਪਾਸੇ ਅਸੀਂ ਸਿਰਫ ਇੱਕ ਧਰਮ ਨੂੰ ਤਵੱਜੋ ਜ਼ਿਆਦਾ ਦੇ ਰਹੇ ਹਾਂ। ਤੇ ਫਿਰ ਜਦੋਂ ਵੀ ਕੁਛ ਵੀ ਜਿੱਦਾਂ ਹੋਊਗਾ, ਕਿਸੇ ਵੀ ਸਮਝ ਲਓ ਹੁਣ ਮੈਂ ਦੇਖਦਾ ਵਾਂ ਵੀ ਅੱਜ ਕੱਲ੍ਹ ਕਿਸੇ ਦੀ ਵੀ ਹਿੰਦੂ ਦੀ ਕਿਸੇ ਪਗੜੀਧਾਰੀ ਨਾਲ, ਕੇਸਾਧਾਰੀ ਨਾਲ ਲੜਾਈ ਹੋ ਜਾਵੇ, ਉਹ ਜੇ ਅਚਾਨਕ ਇੱਦਾਂ ਉੱਦਾਂ ਲੜਾਈ ਵੀ ਨਹੀਂ ਹੋਣੀ ਚਾਹੀਦੀ, ਭਰਾ ਹੈਗੇ ਅਸੀਂ ਸਾਰੇ, ਅਚਾਨਕ ਹੱਥ ਵੱਜ ਜਾਂਦਾ ਆ ਜਾਂ ਆਪ ਜੋ ਜਿੱਦਾਂ ਵੀ ਕਰ ਕਰਾ ਕੇ ਸਿਰ 'ਤੇ ਉਹਦੀ ਪਗੜੀ 'ਤੇ ਹੱਥ ਵੱਜ ਜਾਂਦਾ ਵਾ, ਜਾਂ ਕਈ ਵਾਰ ਕੇਸ ਹੱਥ ਆ ਜਾਂਦੇ ਆ, ਕਿਉਂਕਿ ਆਲਮੋਸਟ ਜੇ ਤੁਸੀਂ ਕੁੜੀਆਂ ਦੀਆਂ ਵੀ ਲੜਾਈਆਂ ਦੇਖਿਓ ਨਾ, ਜੇ ਲੰਬੇ ਵਾਲ ਹੁੰਦੇ ਆ, ਇੱਦਾਂ ਵਾਲਾਂ ਤੋਂ ਖਿੱਚ ਲੈਂਦੇ ਇੱਕ ਦੂਜੇ ਟੈਕਲ ਕਰਨ ਲਈ, ਕਿ ਹੁੰਦਾ ਵਾ ਕਈ ਵਾਰ ਤੇ ਨਹੀਂ ਹੋਣਾ ਚਾਹੀਦਾ, ਜਾਂ ਲੜਾਈਆਂ ਵਿੱਚ ਹੁਣ ਪਤਾ ਨਹੀਂ ਲੱਗਦਾ। ਹਾਂ, ਕੀ ਹਿੰਦੂ ਇਸ ਡਰ ਦੇ ਸਾਏ ਵਿੱਚ ਰਹੂਗਾ ਕਿ ਮੇਰੀ ਕਿਸੇ ਵੀ ਰਾਹ ਜਾਂਦੇ ਜਾਂ ਕਿਸੇ ਨਾਲ ਵੀ ਕਿਤੇ ਬਹਿਸ ਨਾ ਹੋ ਜਾਵੇ, ਕਿਤੇ ਲੜਾਈ ਨਾ ਹੋ ਜਾਵੇ, ਕਿਉਂਕਿ ਜੇ ਕਿਤੇ ਮੇਰਾ ਗਲਤੀ ਨਾਲ ਹੱਥ ਵੱਜ ਗਿਆ ਤਾਂ ਇੱਥੇ ਮੈਨੂੰ ਸਿੱਖਾਂ ਨੇ ਨਹੀਂ ਛੱਡਣਾ, ਕਿਉਂਕਿ ਉਹਨੇ ਪੱਗ ਨੂੰ ਹੱਥ ਪੈ ਗਿਆ ਵਾ, ਚਾਹੇ ਗਲਤੀ ਦੂਜੇ ਦੀ ਹੋਈ। ਕਿਤੇ ਆਹ ਤਾਂ ਨਹੀਂ ਹੋਊਗਾ ਕਿ ਕੋਈ, ਅੱਜ ਵੀ ਹੁੰਦਾ ਆ, ਹਰੇਕ 'ਚ ਚੰਗੇ ਮਾੜੇ ਲੋਕ ਹੁੰਦੇ ਆ, ਕਿ ਕਿਸੇ ਵੀ ਲੜਕੀ ਨਾਲ ਕੁਛ ਵੀ ਜਬਰ ਜਨਾਹ ਹੋਣ ਲੱਗੂਗਾ ਜਾਂ ਕੋਈ ਵੀ ਚੀਜ਼, ਤੇ ਕੋਈ ਕਹਿ ਦੇਵੇ ਕਿ ਜੀ ਨਹੀਂ ਮੈਂ ਤਾਂ ਨਹੀਂ ਕੀਤਾ, ਮੇਰੇ 'ਤੇ ਇਲਜ਼ਾਮ ਲਾ ਰਹੇ ਆ, ਪਰ ਇਹਨਾਂ ਨੇ ਮੇਰੀ ਪੱਗ ਨੂੰ ਹੱਥ ਪਾਇਆ, ਇਹਨਾਂ ਨੇ ਮੇਰੇ ਜਿਹੜੇ ਵੀ ਉਹਨਾਂ ਨੇ ਕਕਾਰ ਪਾਏ ਹੋਊਗੇ ਉਹਨਾਂ ਨੂੰ ਹੱਥ ਪਾਇਆ। ਤੇ ਉਸ ਵੇਲੇ ਫਿਰ ਜੋ ਪਾਕਿਸਤਾਨ 'ਚ ਹੁੰਦਾ ਵਾ ਇਸ ਵਕਤ ਹਿੰਦੂਆਂ ਨਾਲ, ਉਹ ਹੋਇਆ ਹੋਵੇ ਇੱਦਾਂ, ਕਿਉਂਕਿ ਜੇ ਪਾਕਿਸਤਾਨ 'ਚ ਹੋ ਰਿਹਾ ਵਾ ਇਸ ਵਕਤ, ਇੰਡੀਆ ਵਿੱਚ ਪੰਜਾਬ 'ਚ ਆਹ ਚੀਜ਼ ਹੋ ਰਹੀ ਆ, ਤਾਂ ਮੈਂ ਆਹ ਨਹੀਂ ਕਹਿ ਸਕਦਾ ਕਿ ਨਹੀਂ ਹੋਊਗਾ ਉੱਥੇ। ਕਿਉਂ ਨਹੀਂ ਹੋਊਗਾ? ਕੋਈ ਇੱਦਾਂ ਦਾ ਮੈਨੂੰ ਸੋਲਿਡ ਰੀਜ਼ਨ ਦੇਵੋ ਜੋ ਤੁਸੀਂ ਇੱਥੇ ਕਰ ਰਹੇ ਹੋ ਹਿੰਦੂਆਂ ਨਾਲ, ਜਦ ਕਿ ਹਿੰਦੂਆਂ ਦੀ ਪੋਪੂਲੇਸ਼ਨ ਤੇ ਬਹੁਤ ਜ਼ਿਆਦਾ ਵਧੀਆ ਹੈਗੀ ਆ, ਜ਼ਿਆਦਾ ਹੈਗੀ ਆ ਇੰਡੀਆ 'ਚ, ਫਿਰ ਵੀ ਹਿੰਦੂ ਇੱਥੇ ਮਾਈਨੋਰਟੀ 'ਚ ਆ ਗਿਆ ਵਾ, ਆਪਣੀ ਆਇਡੈਂਟੀਟੀ ਖੋ ਚੁੱਕਾ ਵਾ, ਤੇ ਉੱਥੇ ਕਿਉਂ ਨਹੀਂ? ਤੇ ਆਹੀ ਸੀਗੇ ਜਿਹੜੇ ਪੁਆਇੰਟ ਸੀਗੇ। ਬਾਕੀ ਹੋ ਸਕਦਾ ਵਾ ਕਿ ਮੈਂ ਕੁਛ ਘੱਟ ਵੱਧ ਬੋਲ ਗਿਆ ਹੋਵਾਂ, ਇਹਦੇ ਲਈ ਸੋਰੀ ਆ ਸਾਰਿਆਂ ਨੂੰ। ਮੈਂ ਮੇਨ ਮੇਰਾ ਮੋਟਿਵ ਆਹੀ ਹੈਗਾ ਵਾ ਕਿ ਅਸੀਂ ਸਾਰੇ ਇੱਕ ਰਹੀਏ। ਮੈਂ ਖਾਲਿਸਤਾਨ ਦੇ ਹੱਕ ਵਿੱਚ ਨਹੀਂ ਹੈਗਾ, ਮੇਰੇ ਆਪਣੇ ਵਿਚਾਰ ਆ, ਹੋ ਸਕਦਾ ਮੇਰੇ ਤੋਂ ਕੋਈ ਸਹਿਮਤ ਹੋਵੇ, ਹੋ ਸਕਦਾ ਬਹੁਤੇ ਨਾ ਹੋਣ। ਤੇ ਮਤਲਬ ਹਾਲੇ ਤਾਂ ਮੈਂ ਆਹ ਗੱਲਾਂ ਕੀਤੀਆਂ ਹੀ ਨਹੀਂ ਕਿ ਕਿੱਥੇ ਹੋਊਗਾ, ਕਿੱਦਾਂ ਹੋਊਗਾ ਜਾਂ ਇਹਦੇ ਕਿੰਨੇ ਕੁ ਚਾਂਸਿਸ ਆ ਜਾਂ ਇੱਦਾਂ। ਮੈਂ ਬਸ ਆ ਗਿਆ ਕਿ ਹਿੰਦੂਆਂ ਦੇ ਪੱਖ ਤੋਂ ਕਿ ਕਿੰਨੀ ਕੁ ਚੀਜ਼ ਆ ਠੀਕ ਹੈਗੀ ਆ। ਹੁਣ ਜਾਂ ਤਾਂ ਫਿਰ ਜਿਹੜਾ ਹੁਣ ਆਪਣਾ ਪੰਜਾਬੀ ਹਿੰਦੂ ਹੈਗਾ ਉਹ ਥੋੜ੍ਹਾ ਜਾਗਰੂਕ ਹੋਵੇ, ਕਿਉਂਕਿ ਮੇਰੇ ਨਾ ਕੁਛ ਕੁ ਦੋਸਤ ਹੈਗੇ ਆ, ਉਹ ਕਹਿੰਦੇ ਯਾਰ ਇਨਸਾਨੀਅਤ ਦੀ ਗੱਲ ਕਰਿਆ ਕਰ, ਤੂੰ ਇਨਸਾਨੀਅਤ ਦੀ ਗੱਲ ਨਹੀਂ ਕਰਦਾ ਇੱਦਾਂ ਉੱਦਾਂ। ਖੁਦ ਅੰਮ੍ਰਿਤ ਛਕੇ ਆ, ਸਾਰਾ ਕੁਛ ਬਾਣਾ ਪਾਇਆ ਵਾ, ਅਤੇ ਉਹ ਕਹਿੰਦੇ ਤੂੰ ਇਨਸਾਨੀਅਤ ਦੀ ਗੱਲ ਕਰ। ਮੈਨੂੰ ਕਈ ਇੱਦਾਂ ਦੇ ਹੈਗੇ ਆ ਜਿਹੜੇ ਕਿ ਕਮਿਊਨਿਸਟ ਹੈਗੇ ਆ, ਮਾਰਕਸ ਨੂੰ ਮੰਨਦੇ ਆ, ਕਮਿਊਨਿਸਟਾਂ ਨੇ ਇਹਨਾਂ ਕਤਲ ਕੀਤਾ ਸਾਰਾ ਕੁਛ, ਉਹ ਕਹਿੰਦੇ ਇਨਸਾਨੀਅਤ ਦੀ ਗੱਲ ਕਰ। ਕਈ ਹੈਗੇ ਆ ਕ੍ਰਿਸਚਨ ਹੈਗੇ ਆ, ਗਲ ਵਿੱਚ ਕਰੋਸ ਪਾਏ ਹੋਏ ਆ, ਸਾਰਾ ਕੁਛ ਕੀਤਾ ਹੋਇਆ ਵਾ, ਚਰਚ ਜਾਂਦੇ ਆ, ਉਹ ਕਹਿੰਦੇ ਆ ਤੂੰ ਇਨਸਾਨੀਅਤ ਦੀ ਗੱਲ ਕਰ। ਮੈਨੂੰ ਸਮਝ ਨਹੀਂ ਲੱਗਦੀ ਜੇ ਮੈਂ ਹਿੰਦੂਤਵ ਦੀ ਗੱਲ ਕਰਦਾ ਵਾਂ ਤਾਂ ਅਚਾਨਕ ਕੋਈ ਇਨਸਾਨੀਅਤ ਤੋਂ ਦੂਰ ਕਿੱਦਾਂ ਹੋ ਜਾਂਦੀ ਆ ਗੱਲ। ਜੇ ਮੈਂ ਹਿੰਦੂ ਦੀ ਗੱਲ ਕਰਤੀ ਕਿ ਜੇ ਮੈਂ ਆਪਣੇ ਮੱਥੇ 'ਤੇ ਮੈਂ ਸੋਚਾਂ ਮੈਂ ਤਿਲਕ ਲਾ ਲਵਾਂ, ਮੈਂ ਜਨੇਊ ਪਾ ਲਵਾਂ, ਤੇ ਅਚਾਨਕ ਕੋਈ ਇਨਸਾਨੀਅਤ ਤੋਂ ਦੂਰ ਕਿੱਦਾਂ ਹੋ ਜਾਂਦੀ ਆ? ਜੇ ਬਾਕੀ ਸਾਰੇ ਇਨਸਾਨੀਅਤ ਦੀ ਗੱਲ ਕਰ ਸਕਦੇ ਆ, ਆਪਣੇ ਸਾਰੇ ਬਾਣਾ ਪਾ ਕੇ, ਆਪਣੇ ਸਾਰੇ ਜੋ ਵੀ ਉਹਨਾਂ ਦੇ ਨਿਸ਼ਾਨੀਆਂ ਹੈਗੀਆਂ ਵਾ ਉਹਨਾਂ ਦੇ ਧਰਮ ਦੀਆਂ, ਤਾਂ ਇੱਕ ਹਿੰਦੂ ਜਦੋਂ ਪਾਉਂਦਾ ਵਾ ਉਹ ਅਚਾਨਕ RSS ਦਾ ਏਜੰਟ ਕਿੱਦਾਂ ਹੋ ਜਾਂਦਾ ਵਾ? ਕਿਉਂਕਿ ਜਿੱਥੇ ਤੱਕ ਮੈਨੂੰ ਲੱਗਦਾ ਸੀਗਾ ਕਿ ਅਸੀਂ ਸਾਰੇ ਇਨਸਾਨ ਅੰਦਰੋਂ ਹੋ ਸਕਦੇ ਹਾਂ, ਬਾਹਰ ਤਾਂ ਜੋ ਮਰਜ਼ੀ ਅਸੀਂ ਕਰੀ ਚੱਲੀਏ। ਅਤੇ ਜਿਹੜੇ ਵੀ ਮੇਰੇ ਵੀਰ ਇੱਦਾਂ ਮੈਨੂੰ ਸਲਾਹ ਦਿੰਦੇ ਆ, ਮੇਰੇ 'ਤੇ ਕੋਈ ਅਸਰ ਇੱਦਾਂ ਜ਼ਿਆਦਾ ਹੁੰਦਾ ਨਹੀਂ, ਕਿਉਂਕਿ ਮੈਨੂੰ ਜਦੋਂ ਤੱਕ ਕਿ ਤੁਸੀਂ ਆਪਣੇ ਆਪ ਨੂੰ ਨਹੀਂ ਚੇਂਜ ਕਰਦੇ, ਤੁਸੀਂ ਆਪਣਾ ਉਹ ਸਭ ਚੀਜ਼ਾਂ ਸੁੱਟ ਦਿਓ ਕਿ ਕਦੋਂ ਕਹਿ ਦੋ ਕਿ ਹਾਂ ਜੀ ਅਸੀਂ ਆਹ ਜਿਹੜੀ ਬਾਹਰਲੀ ਦੇਖਿਆ ਇਹ ਤੋਂ ਅਸੀਂ ਦੂਰ ਹੋ ਗਏ, ਤੂੰ ਵੀ ਦੂਰ ਹੋ ਪੂਰੀ ਤਰ੍ਹਾਂ ਨਾਲ, ਫਿਰ ਮੈਂ ਕਹੂੰਗਾ ਕਿ ਯਾਰ ਕਿਤੇ ਨਾ ਕਿਤੇ ਕੋਈ ਫਰਕ ਪਿਆ ਵਾ ਇਸ ਚੀਜ਼ ਦਾ ਸਮਾਜ ਵਿੱਚ। ਅਤੇ ਕੋਈ ਸਿੱਖ ਨਾ ਰਵੇ, ਕੋਈ ਹਿੰਦੂ ਨਾ ਰਵੇ, ਕੋਈ ਮੁਸਲਮਾਨ ਨਾ ਰਵੇ, ਕੋਈ ਬੋਧੀ ਨਾ ਰਵੇ, ਕੋਈ ਕੁਛ ਨਾ ਰਵੇ, ਫਿਰ ਮੈਂ ਕਹੂੰਗਾ। ਪਰ ਜੇ ਤੁਸੀਂ ਸਿਰਫ ਇੰਨੀ ਗੱਲ ਕਹੋਗੇ ਕਿ ਯਾਰ ਤੂੰ ਹਿੰਦੂਤਵ ਦੀ ਗੱਲ ਕਰ ਰਿਹਾ ਵਾ ਤਾਂ ਇਨਸਾਨੀਅਤ ਦੀ ਗੱਲ ਨਹੀਂ ਹੈਗੀ, ਉਹ ਫਿਰ ਮੈਨੂੰ ਬੁਰਾ ਲੱਗਦਾ ਵਾ, ਕਿਉਂਕਿ ਮੈਨੂੰ ਇੱਦਾਂ ਲੱਗਦਾ ਵਾ ਯਾਰ ਖੁਦ ਤਾਂ ਤੁਸੀਂ ਸਾਰਾ ਕੁਛ ਕਰੀ ਜਾਂਦੇ ਆ, ਖੁਦ ਤੁਸੀਂ ਆਪਣੀ ਚੀਜ਼ ਨੂੰ ਫੋਲੋ ਕਰੀ ਜਾਂਦੇ ਆ। ਜਦੋਂ ਮੈਂ ਗੱਲ ਕਰਦਾ ਵਾਂ ਆਪਣੇ ਹਿੰਦੂ ਹੋਣ ਦੀ ਤਾਂ ਤੁਹਾਨੂੰ ਸਾਰਿਆਂ ਨੂੰ ਹੁੰਦਾ ਵਾ ਕਿ ਯਾਰ ਆਹ ਇਨਸਾਨੀਅਤ ਦੀ ਗੱਲ ਨਹੀਂ ਕਰ ਰਿਹਾ, ਆਹ ਹਿੰਦੂ ਦੀ ਗੱਲ ਕਰ ਰਿਹਾ ਵਾ। ਤਾਂ ਫਿਰ ਥੋੜ੍ਹਾ ਜਿਹਾ ਸੋਚੋ ਇਸ ਚੀਜ਼ 'ਤੇ। ਹੋ ਸਕਦਾ ਵਾ ਕਿ ਬਹੁਤੇ ਮੇਰੇ ਸੱਜਣ ਖੁਸ਼ ਨਾ ਹੋਣ, ਪਰ ਜ਼ਰੂਰੀ ਆ 2020 ਰੈਫਰੈਂਡਮ ਆ ਰਿਹਾ ਵਾ, ਅਨਅਫੀਸ਼ੀਅਲ ਆ ਰਿਹਾ ਵਾ, ਪਰ ਫਿਰ ਵੀ ਮੈਂ ਕਦੀ ਵੀ ਨਾ ਕਿਸੇ ਵੀ ਚੀਜ਼ ਨੂੰ ਹਲਕੇ 'ਚ ਨਹੀਂ ਜਦੋਂ ਲੈਂਦਾ ਹੁੰਦਾ। ਕਈ ਲੋਕ ਕਹਿੰਦੇ ਯਾਰ ਆਹ ਫਜ਼ੂਲ ਆ ਇੱਦਾਂ, ਮੈਂ ਕਿਹਾ ਨਹੀਂ ਯਾਰ ਫਜ਼ੂਲ ਨਹੀਂ ਹੈਗਾ, ਹੋ ਸਕਦਾ ਕੁਛ ਵੀ ਹੋ ਸਕਦਾ, ਪਤਾ ਨਹੀਂ ਹੁੰਦਾ ਟਾਈਮ ਦਾ। ਬਹੁਤ ਚੀਜ਼ਾਂ ਹੋਈਆਂ ਵਾ ਪਾਸਟ ਵਿੱਚ ਵੀ ਜਿਹੜੀਆਂ ਕਿ ਅਨਐਕਸਪੈਕਟਿਡ ਸੀਗੀਆਂ, ਬਾਅਦ ਵਿੱਚ ਹੋਈਆਂ ਵਾ। ਤਾਂ ਤੁਸੀਂ ਸਾਰੇ ਮੇਰੇ ਵੀਰ ਥੋੜ੍ਹਾ ਸੋਚੋ ਇਸ ਚੀਜ਼ 'ਤੇ ਕਿ ਤੁਹਾਡੀ ਅੱਗੇ ਹੋਂਦ, ਮਤਲਬ ਕਿ ਆਇਡੈਂਟੀਟੀ ਤੁਹਾਡੀ ਖਤਮ ਹੋ ਚੁੱਕੀ ਆ।
ਇੱਕ ਪੁਆਇੰਟ ਹੋਰ ਚਲੋ ਜਾਂਦੇ ਜਾਂਦੇ ਬੋਨਸ ਦੇ ਤੌਰ 'ਤੇ ਮੈਂ ਦੱਸ ਜਾਂਦਾ ਤੁਹਾਨੂੰ। ਦੁਰਗਿਆਣਾ ਮੰਦਿਰ ਸਾਡਾ ਬਣਿਆ ਸੀਗਾ, ਮੂਰਤੀਆਂ ਚੱਕ ਚੱਕ ਕੇ ਰੱਖੀਆਂ ਨਹੀਂ, ਕਹਿੰਦੇ ਸੁੱਟੀਆਂ ਗਈਆਂ ਆ ਹਰਿਮੰਦਰ ਸਾਹਿਬ 'ਚੋਂ। ਹਿੰਦੂਆਂ ਦਾ ਮੁਲਕ ਹਿੰਦੁਸਤਾਨ, ਜਿੱਥੇ ਹਿੰਦੂਵਾਦੀ ਤਾਕਤਾਂ ਕੰਮ ਕਰਦੀਆਂ, RSS ਕੰਮ ਕਰਦੀ ਆ ਜਾਂ ਸਾਰਾ ਕੁਛ ਆ ਹੁੰਦਾ ਵਾ। ਚਲੋ ਉਸ ਟਾਈਮ ਤਾਂ RSS ਬਣੀ ਸੀਗੀ, ਪਰ ਫਿਰ ਵੀ ਕਿ ਹਿੰਦੂਆਂ ਦੀ ਹੀ ਪੋਪੂਲੇਸ਼ਨ ਜ਼ਿਆਦਾ ਸੀਗੀ। ਤਦ ਵੀ ਹਿੰਦੂਆਂ ਨੇ ਕੁਛ ਨਹੀਂ ਕਿਹਾ। ਹਿੰਦੂਆਂ ਨੇ ਕਿਹਾ ਚੱਲ ਠੀਕ ਆ ਭਾਈ, ਤੁਹਾਨੂੰ ਨਹੀਂ ਚੰਗਾ ਲੱਗਦਾ, ਅਸੀਂ ਹੋਰ ਬਣਾ ਲੈਂਦੇ ਹਾਂ। ਬੱਸਾਂ 'ਚੋਂ ਕੱਢ ਕੱਢ ਕੇ ਮਾਰੇ। ਅਸੀਂ ਕਿਹਾ ਤਾਂ ਠੀਕ ਆ ਭਾਈ, ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਅਸੀਂ ਛੱਡ ਕੇ ਚੱਲ ਜਾਂਦੇ ਹਾਂ। ਸਾਨੂੰ ਕਿਹਾ ਗਿਆ ਕਿ ਨਹੀਂ ਜੀ, ਤੁਸੀਂ ਹਿੰਦੀ ਨਹੀਂ, ਤੁਸੀਂ ਪੰਜਾਬੀ ਨੂੰ ਤਵੱਜੋ ਜ਼ਿਆਦਾ ਦੇਵੋ। ਅਸੀਂ ਕਿਹਾ ਠੀਕ ਆ ਭਾਈ, ਸਾਡੀ ਚਾਹੇ ਹਿੰਦੀ ਵੀ ਨਹੀਂ ਅਸੀਂ ਚੱਲ ਕਰਦੇ, ਕਿ ਤੁਸੀਂ ਪੰਜਾਬੀ, ਜੇ ਤੁਹਾਨੂੰ ਦੁੱਖ ਲੱਗਦਾ ਵਾ ਕਿ ਅਸੀਂ ਹਿੰਦੀ ਬੋਲਦੇ ਹਾਂ ਜਾਂ ਹਿੰਦੀ ਅਸੀਂ ਉਨੀ ਹੀ ਤਵੱਜੋ ਦਿੰਦੇ ਹਾਂ ਜਿੰਨੀ ਪੰਜਾਬੀ ਨੂੰ, ਤਾਂ ਅਸੀਂ ਮੰਨ ਲੈਂਦੇ ਤੁਹਾਡੀ ਗੱਲ। ਹਥਿਆਰ ਕਿਸੇ ਨੇ ਨਹੀਂ ਚੱਕਿਆ। ਕਿਤੇ ਹੋਰ ਕੁਛ ਕਾਂਡ ਹੋਇਆ, ਕਿਤੇ ਵੀ ਹੋਇਆ ਹੋਵੇ ਦਿੱਲੀ ਵਿੱਚ ਜਾਂ ਹੋਰ ਵੀ ਕਿਤੇ ਵੀ ਇੱਦਾਂ, ਉਹ ਫਿਰ ਪੰਜਾਬੀ ਹਿੰਦੂਆਂ ਨੂੰ ਮਾਰਨਾ ਸ਼ੁਰੂ ਕੀਤਾ, ਜਿੱਥੋਂ ਵੀ ਕੱਢ ਕੱਢ ਕੇ ਜੋ ਵੀ ਕਰਨਾ ਸ਼ੁਰੂ ਕਰਤਾ ਇੱਦਾਂ, ਬੱਸਾਂ ਵਿੱਚੋਂ ਦੁਕਾਨਦਾਰਾਂ ਨੂੰ ਤੰਗ ਕਰਨਾ ਸ਼ੁਰੂ ਕਰਤਾ ਸਾਰਾ ਕੁਛ। ਅਸੀਂ ਫਿਰ ਵੀ ਕਿਹਾ ਠੀਕ ਆ ਭਾਈ, ਗਲਤੀ ਹੋ ਗਈ ਸਾਡੇ ਤੋਂ, ਕਿ ਅਸੀਂ ਮੰਨਦੇ ਹਾਂ ਗਲਤੀ ਆਪਣੀ। ਕੋਈ ਗਲਤੀ ਸੀਗੀ ਵੀ ਨਹੀਂ, ਫਿਰ ਵੀ ਅਸੀਂ ਆਪਣੀ ਗਲਤੀ ਮੰਨੀ, ਅਸੀਂ ਹਰ ਇੱਕ ਚੀਜ਼ ਕਰਕੇ ਦੇਖ ਲਈ, ਪਰ ਫਿਰ ਵੀ ਹਾਲੇ ਤੱਕ ਇਸ ਚੀਜ਼ ਦਾ ਥੰਮਿਆ ਨਹੀਂ। ਆਹੀ ਹੋਇਆ ਪੰਜਾਬੀ ਹਿੰਦੂਆਂ ਨਾਲ ਕਿ ਨਹੀਂ, ਤੁਹਾਨੂੰ ਖਤਮ ਹੀ ਹੋਣਾ ਪੈਣਾ ਵਾ, ਤੁਸੀਂ ਰਹਿ ਨਹੀਂ ਸਕਦੇ। ਅਤੇ ਸਾਡੇ ਕੋਈ ਇਤਿਹਾਸਕ ਮੰਦਰ ਨਹੀਂ ਬਚਿਆ ਪੰਜਾਬ ਵਿੱਚ, ਸਾਰੇ ਖਤਮ ਹੋ ਗਏ। ਮੰਗੂ ਮੱਠ ਹੈਗਾ ਵਾ ਉੱਥੇ, ਉੱਥੇ ਤੱਕ ਦੀ ਲੜਾਈ ਚੱਲ ਰਹੀ ਆ, ਪਰ ਪੰਜਾਬ ਵਿੱਚ ਕਦੇ ਕਿਸੇ ਨੇ ਹਿੰਦੂਆਂ ਦਾ ਹਾਲ ਨਹੀਂ ਪੁੱਛਿਆ ਕਿ ਯਾਰ ਕਿ ਤੁਹਾਡਾ ਤਾਂ ਕੋਈ ਇਤਿਹਾਸਕ ਨਹੀਂ ਹੈਗਾ, ਤੁਹਾਡਾ ਤਾਂ 5000 ਸਾਲ ਪਹਿਲਾਂ ਮਹਾਭਾਰਤ ਇੱਥੇ ਹੋਇਆ ਸਾਰਾ ਕੁਛ, ਤੁਹਾਡੇ ਤਾਂ ਹੋਣੇ ਚਾਹੀਦੇ ਸੀ ਮੰਦਰ, ਕੋਈ ਇੱਕ ਮੰਦਰ ਵੀ ਨਹੀਂ ਹੈਗਾ। ਸਾਰਾ ਕੁਛ ਪਾਕਿਸਤਾਨ ਲੈ ਗਿਆ ਜਿਹੜਾ ਰਹਿੰਦਾ ਖੂੰਹਦਾ, ਅਤੇ ਬਾਕੀ ਜਿਹੜਾ ਹੈਗਾ ਵਾ ਉਹ ਫਿਰ ਇੱਧਰ ਲੜਾਈ ਝਗੜੇ ਨੂੰ ਮੁਕਾ ਕੇ ਰੱਖਤਾ। ਹਿਮਾਚਲ ਲੈ ਗਿਆ ਥੋੜ੍ਹਾ ਬਹੁਤ ਕਿ ਕਿਤੇ ਹਿੰਦੂਆਂ ਦੀ ਪੋਪੂਲੇਸ਼ਨ ਜ਼ਿਆਦਾ ਨਾ ਹੋ ਜਾਵੇ, ਚੱਕ ਕੇ ਹਰਿਆਣਾ ਬਣਵਾਤਾ, ਹਿਮਾਚਲ ਬਣਵਾਤਾ। ਹਿੰਦੂ ਪੰਜਾਬੀ ਜਿਹੜਾ ਹਿੰਦੂ ਹੈਗਾ ਵਾ ਉਹ ਵਿਚਾਰਾ ਫਿਰ ਉੱਥੇ ਦਾ ਉੱਥੇ ਹੀ ਠੱਗਿਆ ਜਿਹਾ ਰਹਿ ਗਿਆ। ਉਹ ਕਹਿੰਦਾ ਯਾਰ ਮੇਰੇ ਹੱਥ ਕੀ ਲੱਗਾ। ਥੋੜ੍ਹਾ ਸੋਚਿਓ ਕਿ ਕੀ ਤਾਂ ਅਸਲ ਵਿੱਚ ਹੈਗਾ ਆ ਤੁਹਾਡਾ ਜਿਹੜਾ ਕਿ ਤੁਹਾਨੂੰ ਦਿਖਾਇਆ ਜਾ ਰਿਹਾ ਵਾ ਕਿ ਤੁਸੀਂ ਬਹੁਤੇ ਜ਼ਿਆਦਾ ਆਜ਼ਾਦ ਹੈਗੇ ਹੋ। ਚਲੋ ਠੀਕ ਆ ਵੀਰ, ਖਿਆਲ ਰੱਖਿਓ। ਜੈ ਸ਼੍ਰੀ ਰਾਮ, ਜੈ ਹਿੰਦ।